ਚੁੱਪ ਰਹੀ ਜ਼ੁਬਾਨ ਪਰ ਦਿਲ ਨੇ ਗਾਲਿਆ ਹੁਣ ਇੱਕ ਸੁਰਚ ਉਸ ਬੇਵਫਾਈ ਨੂੰ ਲਗਾ ਲਿਆ ਹੁਣ ਇਸ਼ਕ ਨਹੀਂ ਸਿਰਫ ਗਮਾਂ ਨਾਲ ਯਾਰੀ ਹੈ ਪਿਆਰ ਦੀ ਥਾਂ ਬਸ ਸੰਗੀਤ ਮੇਰੀ ਸਵਾਰੀ ਹੈ ਪਿਆਰ ਵਿੱਚ ਤੋਖਾ ਮਿਲਿਆ ਤੇ ਮੁੰਡੇ ਨੇ ਗਾ ਦਿੱਤਾ ਗਾਣਾ ਜੀ ਹਾਂ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਇਸਲਾਮ ਗੰਜ ਵਿੱਚ ਰਹਿਣ ਵਾਲੇ ਦੇਵ ਨੇ ਇੱਕ ਗਾਣਾ ਲੌਂਚ ਕੀਤਾ ਹੈ ਜਿਸ ਦੀ ਐਲਬਮ ਦਾ ਨਾਮ ਹੈ ਤੋਖਾ ਦਿਲ ਚੋਂ ਕੱਢ ਕੇ ਨਹੀਂ ਹੁਣ ਕੀਂ ਦੇ ਕੋਲ ਜਾਣਾ ਦਸਵੇਂ ਨੂੰ ਛੱਡ ਕੇ ਨਹੀਂ ਲੁਜਾਨਾ ਦੇ ਇਸਲਾਮ ਗੰਦ ਵਿੱਚ ਰਹਿਣ ਵਾਲੇ ਦੇਵ ਦੁਆਰਾ ਇੱਕ ਗਾਣਾ ਗਾਇਆ ਗਿਆ ਹੈ ਧੋਖਾ ਜੋ ਕਿ ਸੈਡ Song ਹੈ ਔਰ ਬਹੁਤ ਹੀ ਜਲਦੀ viral ਹੋ ਰਿਹਾ ਹੈ ਤੁਹਾਨੂੰ ਦੱਸ ਦੇ ਕਿ ਦੇਵ ਲੁਧਿਆਣਾ ਦੇ ਇਸਲਾਮ ਗੰਦ ਵਿੱਚ ਰਹਿਣ ਵਾਲਾ ਹੈ ਜਿਹਦੀ ਕੀ ਐਲਬਮ ਲਾਂਚ ਕੀਤੀ ਗਈ ਹੈ ਜੋ ਕਿ YouTube ਚੈਨਲ Dream India Original ਦੇ ਉੱਪਰ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਵਾਇਰਲ ਹੋ ਰਿਹਾ ਹੈ ਤੇ ਆਓ ਗੱਲ ਕਰਾਂਦੇ ਆ ਇੱਕ ਨਵੇਂ ਉੱਭਰਦੇ ਕਲਾਕਾਰ ਸਿੰਗਰ ਦੇਵ ਦੇ ਨਾਲ ਹਾਂਜੀ ਸਰ ਜੀ ਜਿਹੜਾ ਐਲਬਮ ਤੁਸੀਂ ਕੱਢਿਆ ਧੋਖਾ ਉਹ ਤੁਸੀਂ ਕਿਸ ਬੀਸਤੇ ਕੱਢਿਆ ਗਾਣਾ ਤੁਸੀਂ ਕਦੋਂ ਕੱਢਿਆ ਇਹ ਗਾਣੇ ਹੋਏ ਨੂੰ 2 ਦਿਨ ਰਿਲੀਜ਼ ਹੋਏ ਨਹੀਂ ਗਾਣੇ ਹੋਏ ਜੀ ਤੇ ਆ ਨਿਕਿਆ ਨਾ ਖੋਦੀ ਆ ਮਤਲਬ ਤੋ ਤੁਹਾਨੂੰ ਮਿਲਿਆ ਸੀ ਉਸ ਤੋਂ ਬਾਅਦ ਲਿਖਿਆ ਜੀ ਨਾ ਤੇ ਆਪਣੇ ਹੋਰ ਵੀ ਨਾਲ ਲਿਖਿਆ ਜਿੰਦਾ ਤੇ ਪਹਿਲਾਂ ਸੰਗਲੀਵ ਕੀਤਾ ਉਹ ਤੁਹਾਨੂੰ ਮਿਲਿਆ ਹੈ ਕਿ ਕਿਸੇ ਨੂੰ ਮਿਲਿਆ ਕਿਸੇ ਤੇ ਮੈਂ ਆ ਕਿਸੇ ਹੋਰ ਦੇ ਲਿਖ ਰਹੀ ਸੀ ਪਰ ਮੈਂ ਉਹਨਾਂ ਦਾ ਆਪਣੇ ਕਨਵਰਟ ਕੀਤਾ ਗਾਣਾ ਮੈਂ ਜੇ ਕਿੰਨੂ ਮਿਲਿਆ ਤਾਂ ਹੀ ਲਿਖਿਆ ਜੀ ਲਗਣਾ ਕਿੱਥੇ ਸ਼ੂਟ ਕੀਤਾ ਗਾਣਾ ਇਹ ਮੈਂ ਦਿੱਲੀ ਜਾ ਕੇ ਕਰਾ ਕੇ ਆਂ ਦਿੱਲੀ ਆ ਕੇ ਸ਼ੂਟ ਕੀਤਾ ਹੈ ਤੁਸੀਂ ਹੁਣ ਕੀ ਜਾਂਦੇ ਹੋ ਜਨਤਾ ਨਾ ਜੀ ਤੁਹਾਨੂੰ ਕਿਵੇਂ ਪਿਆਰ ਮਿਲੇਗਾ ਮੇਰੇ ਗਾਣ ਨੂੰ ਸਭ ਤੋਂ ਜ਼ਿਆਦਾ ਸਪੋਰਟ ਕਰੋ ਖਾਲਸ ਕਰਕੇ ਸਾਡੇ ਮਲੇਚੋ ਵੀ ਤੇ ਹਰ ਜਗ੍ਹਾ ਤੇ ਸਪੋਰਟ ਕਰੋ ਕਿ ਗਾਣਾ ਮੇਰਾ ਵਾਇਰਲ ਹੋਵੇਗਾ ਰੋਜ਼ ਜਗਾ ਠੀਕ ਹੈ ਆਪਣਾ ਚੈਨਲ ਕੀ ਨਸਰੀਨ ਇੰਡੀਆ ਪਰ ਡੱਕੇ ਚੈਨਲ ਦਾ ਨਾਮ ਹੈ ਜੀ ਤੇ ਜੀ ਤੇ ਸਰਦ ਮਹਾਲੂ ਭਾਈ ਠੋਖਾ ਭਾਈ ਦੇਵ ਜਿਹਨਾਂ ਨਾਲ ਸੋਹ ਬਾਤ ਹੋਈ ਹੁੰਦੀ ਠੀਕ ਹੈ ਜੀ ਤੁਸੀਂ ਤਾਂ ਵਾਤਵਾਰ ਸ਼ੇਅਰ ਕਰੋ ਤੇ ਲਾਈਕ ਸ਼ੇਅਰ ਕਰੋ ਠੀਕ ਹੈ ਤਾਂ ਤੁਸੀਂ ਆਪਣੇ ਦੋਸਤਾਂ ਨਾਲ ਕੀਤਾ ਸ਼ੂਟ ਗਿਆ ਆਪਣੇ ਅਲੱਗ ਹੀ ਆ ਗਏ ਮੈਂ ਇਕੱਲੇ ਨਹੀਂ ਕੀਤਾ ਇਕੱਲੇ ਨਹੀਂ ਕੀਤਾ ਆਪਣੇ ਘਰ ਦੇ ਨਾਲ ਕਿਸੇ ਸਪੋਰਟ ਕੀਤਾ ਹੈ ਕੀ ਅੱਜ ਤੋਂ ਘਰ ਦੇ ਕਰਦੇ ਆ ਬਟ ਪਰ ਮੈਂ ਆਪਣੇ ਦਮ ਤੇ ਕੱਢ ਲਗਾਉਣੀ ਆ ਡੈਡੀ ਕਰਦੇ ਭਰਾ ਸਪੋਰਟ ਕੀਤਾ ਤੁਹਾਡੇ ਤੁਹਾਨੂੰ ਜੀ ਹਾਂ ਠੀਕ ਜੀ ਹੁਣ ਤੁਹਾਡੇ ਭਰਾ ਆਪਣੇ ਕਿੱਥੇ ਘਰ ਹੈਗੇ ਠੀਕ ਹੈ ਜੀ ਜਨਤਾ ਨੂੰ ਤੁਸੀਂ ਹੋਰ ਕੀ ਸੰਦੇਸ਼ ਦੇਣਾ ਚਾਹੋਗੇ ਵੀ ਮੇਰਾ ਗਾਣਾ ਪਸੰਦ ਕਰੇ ਤਾਂ ਕਿੰਨਾ ਵਧੀਆ ਲੱਗੇਗਾ ਮੈਂ ਤਾਂ ਇਹ ਕਹਿੰਦਾ ਕਿ ਦੇਖੋ ਮੈਂ ਤਾਂ ਆਪਣੀ ਮੈਂਟਰ ਨੂੰ ਲਿਖਿਆ ਮੈਂ ਕਹਿੰਦਾ ਬਟ ਹਰ ਕੋਈ ਚਾਹੁੰਦਾ ਕੇ ਅਸੀਂ ਚੜੀਏ ਬਟ ਮੈਂ ਕਹਿੰਦਾ ਸਪੋਰਟ ਕਰੋ ਬਣੇ ਨੂੰ ਤੇ ਵਾਇਰਲ ਕਰੋ ਲੱਗਤ ਵਰਕ ਸ਼ੇਅਰ ਕਰੋ ਤਾਂ ਅਸ ਤੋਂ ਪਹਿਲਾਂ ਤੁਸੀਂ ਕੋਈ ਗਾਣਾ ਕੱਢਿਆ ਇਸ ਤੋਂ ਪਹਿਲਾਂ ਕੋਈ ਨਹੀਂ ਕੱਢਿਆ ਉਦੋਂ ਮੈਂ ਗਾਣਾ ਜੁਮੈਂ ਭਜਨ ਦੀ ਗੱਲ ਨਹੀਂ ਮੈਂ ਤਾਂ ਸੌਂਗ ਦੀ ਗੱਲ ਨਹੀਂ ਤਾਂ ਭਜਨ ਕਿਹੜੇ ਕਿਹੜੇ ਗਾ ਲੈਂਦੇ ਹੋ ਮੈਂ ਸਾਰੀ ਗੱਲ ਨਹੀਂ ਜ਼ਿਆਦਾ ਫਟੋ ਸ਼ਾਂਤ ਕਰਨੀ ਅੱਛਾ ਕਿਵੇਂ ਸ਼ੋਅ ਕਰਦੇ ਹੋ ਤੁਸੀਂ ਹਾਂਜੀ ਮੇਰੇ ਪਾਪਾ ਵੀ ਨਾਲ ਕਰਦੇ ਨੇ ਤੇ ਉਹਨਾਂ ਨਾਲ ਮੈਂ ਪਹਿਲਾਂ ਕੋਰਸ ਲਾਂਦਾ ਸੀ ਪਿੱਛੇ ਹੀ ਸਟਾਰਟ ਹੋਇਆ ਹਾਂ ਹਾਂਜੀ ਤੇ ਹੁਣ ਮਾਗਦੇ ਦੀ ਗੱਲ ਹਾਂਜੀ ਪ੍ਰੋਗਰਾਮ ਜਾਗਨ ਤੇ ਚੱਲਦਾ ਵਾ ਪਿੱਛੇ ਗਾਲਿਆ ਜਾਂ ਮੁਕੇ ਲੈ ਲਿਆ ਫਿਰ ਮੁਕੇ ਨਹੀਂ ਨਿਕਲੀ ਤਾਂ ਗੱਲ ਚੱਲ ਚਲ ਠੀਕ ਹੈ ਜੀ ਜਿਹੜੀ ਮਾਤਾ ਤੁਸੀਂ ਜਿਆਦਾ ਮੰਦੇ ਹੋ ਉਹਦਾ ਨਾਮ ਲੈ ਲਓ ਤਾਂ ਫਤਿਹ ਹੋ ਜਾਈਗੀ ਤੁਹਾਡੀ ਜੇ ਕਾਰਾ ਸ਼ੇਰਾਵਾਲੀ ਦਾ ਬਹੁਤ ਸੱਚੇ ਕਰਵਾਦ ਕੀ ਜੈ ਜੈ ਆਪਣੇ ਯਾਰ ਦੋਸਤ ਕੋ ਚਿਕਣਾ ਜਾਓਗੇ ਵੀ ਪ੍ਰੋਮੋਸ਼ਨ ਲਈ ਆਪਣੇ ਗਾਣੇ ਲਈ ਭਰਾਂ ਲਈ ਯਾਰ ਦੋਸਤਾਂ ਚਲੋ ਦੀ ਕਰਦੀ ਆ ਦਾ ਸਪੋਰਟ ਬਟ ਜਿਆਦਾ ਇੱਕ ਮੇਰੇ ਨਾਲ ਹੀ ਹੈਗਾ ਭਾਈ ਜਿਆਦਾ ਸਪੋਰਟ ਕਰਦਾ ਮੈਨੂੰ ਹਾਂ ਜੀ ਬਾਕੀ ਮੈਂਤਾ ਜੀ ਮੇਰੀ ਤੇ ਆਸ ਕੋ ਤੇ ਤੁਹਾਡੇ ਨਾਲ ਜਿਹੜੇ ਖੜੇ ਯਾਰ ਦੋਸਤ ਉਹ ਕੁਝ ਕਹਿਣਾ ਚਾਹੋਗੇ ਜੀ ਮਨੋਜੀ ਜੀ ਹਾਂ ਜੀ ਕੁਝ ਕਹਿਣਾ ਚਾਹੋਗੇ ਤੁਸੀਂ ਸਰਦਾਰ ਜੇਵ ਨੂੰ ਬਹੁਤ ਬਹੁਤ ਵਧਾਈ ਦੇਣਾ ਹੈਗਾ 1990 20 ਮੁੰਡੇਲੇ ਜੀ ਨੇ ਜਿਹੜਾ ਐਲਬਮ ਕੱਢਿਆ ਤੁਫਾ ਜੀ ਮੈਂ ਜਿੰਨੇ ਵੀ ਮਿਰਮਾਨ ਸਾਹਿਬ ਤੁਹਾਡਾ ਚੈਨਲ ਦੇਖ ਰਹੇ ਹੈਗੇ ਸਿਟੀ ਸਟਾਰ 24 ਨਿਊਜ਼ ਦੇਖ ਰਹੇ ਹੈ ਸਾਡੇ ਬਹੁਤ ਬਹੁਤ ਧੰਨਵਾਦ ਹੈ ਤੁਸੀਂ ਹਰ ਵਾਰੀ ਸੱਚੀ ਖਬਰ ਲਾਂਦੇ ਹੋ ਤੇ ਸਮਾਜ ਦੇਗੇ ਜਾਂ ਕਿਸੇ ਵੀ ਭਰਾ ਦੇ ਕੀ ਦੋ ਵੀ ਕੋਈ ਪਰ ਲੋ ਲੋ ਹੁੰਦੀ ਆ ਕੋਈ ਉਭਰਨਾ ਚਾਹੁੰਦਾ ਉਹਦਾ ਤੁਸੀਂ ਸਪੋਰਟ ਕਰਦੇ ਹੋ ਤੇ ਮੈਂ ਤੁਹਾਡੇ ਚੈਨਲ ਰਾਹੀਂ ਇਸੀ ਧੋਖਾ ਜਿਹੜੀ ਐਲਬਮ ਬੱਢੀ ਹੈ ਦੇਵ ਨੇ ਸਾਡੇ ਭਰਾ ਨੇ ਜਨਤਾ ਦੇ ਅੱਗੇ ਅਪੀਲ ਕਰੂੰਗਾ ਕਿ ਸਭ ਤੋਂ ਜ਼ਿਆਦਾ ਲਾਈਕ ਕਰੇ ਤੇ ਸ਼ੇਅਰ ਕਰਨ ਤਾਂ ਕਿ ਇਹਦਾ Song ਸਭ ਤੋਂ ਜ਼ਿਆਦਾ ਕਿ ਵਿਦੇ ਤੇ ਸਾਡਾ ਇਸਲਾਮ ਗੰਦ ਦੇ ਅੰਦਰ ਬੱਚਾ ਰਹਿੰਦਾਗਾ ਇਹਦਾ ਨਾਮ ਅੱਗੇ ਪਹੁੰਚਣ ਇਸਲਾਮ ਗੰਦ ਦਾ ਵੀ ਰੌਣਕ ਲੱਗਣ ਜੈ ਹਿੰਦ ਜੀ ਹਮੇਤ ਜੀ ਆਪ ਕੁਝ ਕਹਿਣਾ ਚਾਹੋਗੇ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡਾ ਬਰਾ ਛੋਟਾ ਹੈ ਜੀ ਉਹਦਾ ਜਿਹੜਾ ਐਲਬਮ Song ਆਇਆ ਵੀ ਵੱਧ ਤੋਂ ਵੱਧ ਸ਼ੇਅਰ ਕਰੇ ਤੇ ਗਰੁੱਪਾਂ 'ਚ ਵੀ ਸ਼ੇਅਰ ਹੋਵੇ ਤੇ ਆਪਣੇ ਮੀਡੀਆ ਇੰਚਾਰਜ ਤੋਂ ਵੀ ਸ਼ੇਅਰ ਹੋ ਗਏ ਬਸ ਇਹ ਕੀ ਵੀ ਸਾਡਾ ਭਰਾ ਅੱਗੇ ਤੋਂ ਅੱਗੇ ਕਦੇ ਚਾਹੀਏ ਸਰ ਜੀ ਮੈਂ ਇਹ ਕਹਿਣਾ ਚਾਹਾਂਗਾ ਦੇਵ ਹਮਾਰੇ ਇਸਲਾਮਗੰਜ ਦਾ ਲੜਕਾ ਹੈ ਔਰ ਉਸਕੋ ਬਸ ਬਸ ਸਪੋਰਟ ਕਰੇ ਔਰ ਆਪਣੇ ਮੋਹੱਲੇ ਦਾ ਔਰ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੇ